ਵੀ ਰੱਬ ਨੇ ਦਿੱਤੀਆਂ ਗਾਜਰਾਂ, ਵਿੱਚੇ ਰੰਬਾ ਰੱਖ, ਹੈ ਨਾ? ਇਹ ਕਹਾਵਤ ਸੀ ਨਾ ਵੀ ਗਾਜਰ ਦਾ ਐਡਾ ਮਹੱਤਵ ਦੱਸਿਆ ਵੀ ਜਿੱਥੇ ਗਾਜਰ ਮਿਲੇ ਖਾ ਜਾਓ। ਗਾਜਰ ਜਿਹੜੀ ਆ, ਦੇਖੋ ਬੜਾ ਐਕਸਪੈਰੀਮੈਂਟ ਹੋਇਆ, ਬਹੁਤ ਕੁਝ ਕੀਤਾ। ਇੱਕ ਤਾਂ ਗਾਜਰ ਤੁਸੀਂ ਬੱਚਿਆਂ ਨੂੰ ਜ਼ਰੂਰ ਗਾਜਰ ਦਾ ਜੂਸ ਪਿਲਾਇਆ ਕਰੋ, ਆਪ ਵੀ ਲਿਆ ਕਰੋ। ਇਹ ਆਈਸਾਈਟ ਵਾਸਤੇ ਔਰ ਬ੍ਰੇਨ ਨੂੰ ਤਾਕਤ ਦੇਣ ਵਾਸਤੇ ਸਭ ਤੋਂ ਬੈਸਟ ਇਹਦੇ ਵਿੱਚ। ਅੱਛਾ, ਵਿਟਾਮਿਨ ਬੀ ਟਵੈਲਵ ਦੀ ਬੜੀ ਮਾਤਰਾ ਇਹਦੇ ਵਿੱਚ ਤੇ ਹੋਰ ਸਾਰੇ ਵਿਟਾਮਿਨਸ ਤਾਂ ਹੈਗੇ ਹੀ ਹੈਗੇ ਆ। ਤੇ ਦੂਸਰੀ ਗੱਲ ਕੀ ਆ ਕਿ ਸਵੇਰੇ ਸਵੇਰੇ ਇੱਕ ਗਾਜਰ ਖਾਲੀ ਪੇਟ ਕੜਕ ਕੜਕ ਚੱਬ ਕੇ ਖਾਓ। ਉਹਦਾ ਕੀ ਫਾਇਦਾ? ਹੁਣ ਕਈ ਕਹਿਣਗੇ ਜੀ ਵਿੱਚ ਚਿੱਟਾ ਪੋਰਸ਼ਨ ਹੁੰਦਾ, ਮੈਂ ਨਹੀਂ ਖਾਣਾ। ਤੁਸੀਂ ਇੰਨਾ ਕੁ ਚਬਾਓ ਵੀ ਉਹ ਚਿੱਟੇ ਪੋਰਸ਼ਨ ਦਾ ਵੀ ਜੂਸ ਨਿਕਲ ਜਾਏ। ਉਹ ਜਿਹੜਾ ਹੈਗਾ ਉਹ ਤੁਹਾਡੇ ਸਟਮਕ ਲਈ ਬਹੁਤ ਫਾਇਦੇਮੰਦ ਆ, ਤੁਹਾਡੀ ਰੀੜ੍ਹ ਦੀ ਹੱਡੀ ਲਈ ਬਹੁਤ ਫਾਇਦੇਮੰਦ ਹੈ ਤੇ ਤੁਹਾਡੇ ਬਲੱਡ ਨੂੰ ਪਿਉਰੀਫਾਈ ਕਰਨ ਲਈ ਬਹੁਤ ਫਾਇਦੇਮੰਦ ਹੈ। ਇੱਕ ਉਹਦਾ ਵੱਡਾ ਫਾਇਦਾ ਮੈਂ ਤੁਹਾਨੂੰ ਦੱਸ ਦੇਵਾਂ, ਜਿਨ੍ਹਾਂ ਦੇ ਬੱਚਿਆਂ ਦੇ ਪੇਟ ਵਿੱਚ ਵਰਮ ਇਨਫੈਕਸ਼ਨ ਰਹਿੰਦੀ ਹੈ, ਜਿਵੇਂ ਕੀੜੇ ਕਹਿ ਦਿੰਦੇ ਆਪਾਂ ਪੇਟ 'ਚ ਕੀੜੇ ਆ, ਜਾਂ ਵੱਡਿਆਂ ਦੇ ਵੀ ਨੇ, ਸਾਡੇ ਵੀ ਆ, ਤੁਹਾਡੇ ਵੀ ਆ। ਇਹਨੂੰ ਵਰਮ ਇਨਫੈਕਸ਼ਨ ਨੂੰ ਕਲੀਨ ਕਰਨ ਵਾਸਤੇ ਰੱਬ ਨੇ ਇਹ ਗਾਜਰ ਜਿਹੜੀ ਆ ਉਹਦੇ ਵਿੱਚੋਂ ਵਾਈਟ ਜਾਂ ਟੰਡਲ ਪਾਇਆ, ਤਾਂ ਕਿ ਉਹ ਜਿਹੜਾ ਟੰਡਲ ਜਿਹਾ ਹੈਗਾ ਉਹ ਤੁਹਾਡੇ ਪੇਟ ਦੇ ਕੀੜੇ ਖਤਮ ਕਰਨ ਲਈ ਉਹਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਜੇ ਜੇ ਤੁਸੀਂ ਗਾਜਰ ਦਾ ਇੱਕ ਹੋਰ ਫਾਇਦਾ ਲੈਣਾ, ਤੁਹਾਨੂੰ ਬਲੱਡ ਪ੍ਰੈਸ਼ਰ ਅਗਰ ਹਾਈ ਰਹਿੰਦਾ, ਤੁਸੀਂ ਆਰਾਮ ਨਾਲ ਬਹਿ ਕੇ ਇੱਕ ਚੱਬ ਪਹਿਲਾਂ ਬਲੱਡ ਪ੍ਰੈਸ਼ਰ ਚੈੱਕ ਕਰ ਲਓ, ਵਧਿਆ ਹੋਵੇ। ਮੈਂ ਤਾਂ ਕੋਈ ਇੱਦਾਂ ਦੀ ਗੱਲ ਕੋਈ ਨਹੀਂ ਕਰਦਾ ਜਿਹੜੀ ਛੁਪੀ ਹੋਵੇ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਤੁਹਾਡਾ ਬੀ ਪੀ ਵਧਿਆ ਹੋਵੇ, ਇੱਕ ਗਾਜਰ ਲਓ, ਬੜੇ ਪਿਆਰ ਨਾਲ ਉਹਨੂੰ ਖਾਈ ਜਾਓ, ਚਬਾਈ ਜਾਓ, ਖਾਈ ਜਾਓ, ਚਬਾਈ ਜਾਓ, ਚੱਬ ਚੱਬ ਕੇ ਖਾ ਜਾਓ ਗਾਜਰ ਪੂਰੀ। ਉਹ ਤੋਂ ਬਾਅਦ ਪੰਜ ਸੱਤ ਮਿੰਟ ਬਾਅਦ ਬੀ ਪੀ ਚੈੱਕ ਕਰ ਲਿਓ, ਤੁਸੀਂ ਕਹੋਗੇ thank you Goyal ਸਾਹਿਬ, ਨਾ ਕਿਹਾ ਤਾਂ ਕਹੀਓ, ਕਿਉਂਕਿ ਇਹ ਜਿਹੜਾ thank you ਹੈ ਇਹ ਦਿਲੋਂ ਨਿਕਲਦਾ ਹੁੰਦਾ। ਫਿਰ ਫਿਰ ਇਹ ਇਹ ਮੇਰੇ ਕੋਲ ਵੀ ਦਿਲ 'ਚ ਹੀ ਪਹੁੰਚ ਜਾਂਦਾ ਤੁਹਾਡਾ thank you. ਕਿਉਂ ਜਿਹੜੀ ਗਾਜਰ ਹੈ ਉਹ ਐਡੀ ਕਮਾਲ ਦੀ ਚੀਜ਼ ਹੈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਾਸਤੇ। ਫਿਰ ਦੇਖੋ ਹਾਰਟ ਦੇ ਵਿੱਚ ਬਲੋਕੇਜ ਹੈ, ਆਰਟਰੀਜ਼ ਹੈ, ਮਾੜਾ ਜਿਹਾ ਚੱਲਣ 'ਤੇ ਸਾਹ ਚੜ੍ਹ ਜਾਂਦਾ, ਲਗਾਤਾਰ ਇੱਕ ਮਹੀਨਾ ਸਵੇਰੇ ਖਾਲੀ ਪੇਟ ਗਾਜਰ, ਖੀਰਾ ਜਿਹੜਾ ਖਾਂਦੇ ਹੋ, ਮੈਂ ਪਹਿਲਾਂ ਤੁਹਾਨੂੰ ਖੀਰਾ ਵੀ ਦੱਸਿਆ ਸੀ, ਖੀਰਾ ਵੀ ਖਾਓ, ਖੀਰੇ ਤੋਂ ਪੰਜ ਸੱਤ ਮਿੰਟ ਬਾਅਦ ਗਾਜਰ ਖਾਓ, ਤੁਸੀਂ ਕਹੋਗੇ ਕਮਾਲ ਦੇ ਰਿਜ਼ਲਟ ਆ ਰਹੇ ਆ। ਜਿਵੇਂ ਮਾੜਾ ਜਿਹਾ ਪੌੜੀਆਂ ਚੜ੍ਹਦੇ ਸਾਹ ਚੜ੍ਹ ਗਿਆ, ਮਾੜਾ ਜਿਹਾ ਭੱਜਦੇ ਸਾਹ ਚੜ੍ਹ ਗਿਆ, ਜੇ ਮੈਂ ਕਹਿੰਦਾ ਗੁੱਸਾ ਹੀ ਚੜ੍ਹ ਗਿਆ ਕਿਸੇ 'ਤੇ ਤਾਂ ਵੀ ਸਾਹ ਚੜ੍ਹ ਜਾਂਦਾ ਬੰਦੇ ਨੂੰ। ਉਹ ਜਿਹੜੀ ਲੰਗਸ ਦੀ ਵੀਕਨੈਸ ਹੈ ਉਹਨੂੰ ਖਤਮ ਕਰ ਦਿੰਦੀ ਹੈ ਗਾਜਰ। ਔਰ ਗਾਜਰ ਮਤਲਬ ਜੇ ਤੁਸੀਂ ਖਾਓਗੇ ਤਾਂ ਸੱਚਮੁੱਚ ਤੁਸੀਂ ਪਾਓਗੇ ਕਿ ਜਿਹੜਾ ਪੇਟ ਹੈ ਉਹ ਵੀ ਠੀਕ ਆ, ਬ੍ਰੇਨ ਹੈ ਉਹ ਵੀ ਠੀਕ ਆ, ਆਈਸਾਈਟ ਹੈ ਉਹ ਵੀ ਠੀਕ ਹੈ, ਹਾਰਟ ਵੀ ਠੀਕ ਹੈ। ਕਿਉਂਕਿ ਗਾਜਰ ਕੱਲੀ ਦੇ ਵਿੱਚ ਇੰਨੇ ਕੁ ਗੁਣ ਨੇ, ਜਿਵੇਂ ਆਪਾਂ ਕਹਿੰਦੇ ਨੇ ਗੁਣ ਤਾਂ ਵੈਸੇ ਕੁਦਰਤ ਦੀ ਹਰੇਕ ਬਨਸਪਤੀ ਦੇ ਵਿੱਚ ਹੀ ਨੇ, ਚਾਹੇ ਤੁਸੀਂ ਸ਼ਲਗਮ ਲੈ ਲਓ, ਸ਼ਲਗਮ ਯੂਰਿਕ ਐਸਿਡ ਨੂੰ ਖਤਮ ਕਰਦਾ, ਕਦੇ ਫੇਰ ਗੱਲ ਕਰਾਂਗੇ। ਮਤਲਬ ਇਹ ਕੱਲੀ ਕੱਲੀ ਜਿਹੜੀ ਬਨਸਪਤੀ ਰੱਬ ਨੇ ਦਿੱਤੀ ਹੈ, ਸਾਡੇ ਬਜ਼ੁਰਗਾਂ ਨੇ ਉਹਨੂੰ ਸਾਡੀ ਸਬਜ਼ੀ 'ਚ ਪਾਇਆ, ਸਾਨੂੰ ਸਲਾਦ 'ਚ ਪਾ ਕੇ ਦਿੱਤਾ, ਹਰੀ ਮਿਰਚ ਦਿੱਤੀ, ਧਨੀਆ ਪੁਦੀਨਾ, ਸਾਰੀਆਂ ਚੀਜ਼ਾਂ ਦਾ ਜਿਹੜਾ ਬੈਨੀਫਿਟ ਆ ਉਹ ਆਪਣੀ ਆਪਣੀ ਜਗ੍ਹਾ। ਔਰ ਪੂਰਾ ਤੁਹਾਡੇ ਸਰੀਰ ਵਾਸਤੇ ਕੁਦਰਤ ਨੇ ਜਿੰਨੀ ਸ੍ਰਿਸ਼ਟੀ ਰਚੀ ਆ ਜਿੰਨੀਆਂ ਵੀ ਜਾਮਣਾ, ਕਰੇਲੇ, ਨਿੰਮ, ਉਸ ਤੋਂ ਬਾਅਦ ਤੁਸੀਂ ਕਹਿ ਲਓ ਕਿ ਆਪਣਾ ਖਜੂਰਾਂ, ਜੋ ਚੀਜ਼ ਵੀ ਕੁਦਰਤ ਤੁਹਾਨੂੰ ਦੇ ਰਹੀ ਆ ਉਹ ਤੁਹਾਡੇ ਸਰੀਰ ਲਈ ਫਾਇਦੇਮੰਦ ਹੈ। ਫਰਕ ਇੰਨਾ ਕੁ ਹੈ ਵੀ ਕਦੋਂ ਖਾਣੀ, ਕਿਵੇਂ ਖਾਣੀ ਔਰ ਕਿੰਨੀ ਖਾਣੀ, ਇਹਦਾ ਚੱਜ ਹੋਣਾ ਚਾਹੀਦਾ। ਜਿਹਨੂੰ ਇਹ ਚੱਜ ਆ ਗਿਆ, ਉਹ ਫਿਰ ਚੱਜ ਦੇ ਵਿਚਾਰ ਦੀਆਂ ਗੱਲਾਂ ਕਰਦੇ ਆ। ਅਤੇ ਮਤਲਬ ਕਹਿਣ ਦੀ ਗੱਲ ਇਹ ਆ, ਸਾਰੀ ਗੱਲ ਮੁੱਕਦੀ ਇੱਥੇ ਆ ਕਿ ਜਦੋਂ ਤੁਸੀਂ ਖਾਣ ਦੀਆਂ ਚੀਜ਼ਾਂ ਨੂੰ ਖਾਣਾ ਸਿੱਖ ਗਏ, ਉਦੋਂ ਬਾਅਦ ਤੁਸੀਂ ਇਹ ਸਮਝ ਲਓ ਵੀ ਜ਼ਿੰਦਗੀ ਨੂੰ ਆਪਾਂ ਜਿਉਣਾ ਸਿੱਖ ਗਏ ਔਰ ਤੁਸੀਂ ਹਰ ਉਮਰ ਦੇ ਵਿੱਚ ਤਕੜੇ ਰਹਿ ਸਕਦੇ ਹੋ। ਜਿਵੇਂ ਆਪਾਂ ਆਮ ਮਾੜੀ ਮਾੜੀ ਬਿਮਾਰੀ ਲੈ ਕੇ ਡਾਕਟਰਾਂ ਕੋਲ ਚਲੇ ਜਾਂਦੇ ਹਾਂ, ਉਹ ਮਾੜੀ ਜਿਹੀ ਜਿਵੇਂ ਬਾਤ ਦਾ ਬਤੰਗੜ ਬਣ ਗਿਆ, ਗਏ ਤਾਂ ਸੀਗੇ ਡਾਕਟਰ ਸਾਹਿਬ ਕੋਲੇ ਪੇਟ ਗੈਸ ਦਿਖਾਉਣ, ਉਹਨਾਂ ਨੇ ਕੈਂਸਰ ਕੱਢਤਾ। ਮਤਲਬ ਹੁੰਦਾ ਕੁਛ ਨਹੀਂ। ਇਹ ਤੁਹਾਡੇ ਆਪਣੇ ਦਿਲ ਦੇ ਵਹਿਮ, ਡਰ, ਉਹਨਾਂ ਨੂੰ ਬਚਾ ਕੇ ਰੱਖੋ ਔਰ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਗਿਆਨ ਰੱਖੋ, ਸੰਭਾਲ ਕੇ ਰੱਖੋ। ਔਰ ਜਿਹੜੀ ਚੀਜ਼ ਦੇ ਬਾਰੇ ਵੀ ਤੁਹਾਡਾ ਜੀਅ ਕਰਦਾ, ਸ਼ਲਗਮ ਖਾਣਾ ਨਾ, ਜੀਅ ਕਰਦਾ ਨਾ, ਤਾਂ ਸ਼ਲਗਮ ਖਾਓ। ਤੁਹਾਡਾ ਜੀਅ ਕਰਦਾ ਮੂਲੀ ਖਾਣ ਨੂੰ, ਮੂਲੀ ਖਾਓ। ਪਰ ਇਹਨਾਂ ਚੀਜ਼ਾਂ ਨੂੰ ਕੋਸ਼ਿਸ਼ ਕਰੋ ਵੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਖਾ ਲਓ ਔਰ ਰੋਟੀ ਤੋਂ ਪਹਿਲਾਂ ਖਾ ਲਓ। ਰੋਟੀ ਦੇ ਵਿੱਚ ਜਿਹੜਾ ਆਪਾਂ ਖਾਂਦੇ ਹਾਂ ਨਾ, ਵੀ ਰੋਟੀ ਗਰਮ ਗਰਮ ਮੂੰਹ 'ਚ ਹੁੰਦੀ ਹੈ, ਉਹਦੇ ਨਾਲ ਹੀ ਅਸੀਂ ਸਲਾਦ ਪਾ ਲੈਂਦੇ ਹਾਂ ਮੂੰਹ 'ਚ, ਉਹ ਗਲਤ ਆ। ਗਾਜਰ ਖਾਣੀ ਸਵੇਰੇ ਸਵੇਰੇ ਚੱਬ ਚੱਬ ਕੇ ਖਾਓ। ਜੇ ਬਲੱਡ ਪ੍ਰੈਸ਼ਰ ਵਧਿਆ ਹੋਇਆ, ਇੱਕ ਵਾਰੀ ਚੱਬ ਕੇ ਖਾ ਕੇ ਬੀ ਪੀ ਚੈੱਕ ਕਰਕੇ ਦੇਖਿਓ। ਮੈਂ ਤੁਹਾਨੂੰ ਫੇਰ ਕਹਿੰਦਾ ਕਿ ਤੁਹਾਡੇ ਦਿਲੋਂ thank you ਨਿਕਲੂਗਾ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.